ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਤੁਹਾਨੂੰ ਆਪਾਂ ਬਈ ਪੰਜ ਵੈੜਾਂ ਦਿਖਾਵਾਂਗੇ। ਪੰਜੇ ਗੱਭਣ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਜਿਹੜੀ ਵੀਡੀਓ ਬਣਾਈ ਆ ਪਿੰਡ ਰਾਈ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ। ਜੇ ਇਧਰੋਂ ਆਉਂਗੇ ਤਾਂ ਟਵਾਲੀ ਪਿੰਡ ਵੀ ਨੇੜੇ ਹੀ ਆ ਬਾਈ, ਇਧਰੋਂ ਆਉਂਗੇ ਤਾਂ ਬੱਲੋ ਵੀ ਨੇੜੇ ਹੀ ਹੈਗਾ ਤੇ ਤਪਾ ਵੀ ਨੇੜੇ ਹੀ ਰਹਿੰਦਾ ਬਾਈ, ਹਨਾ?
ਹਾਂਜੀ, ਤਪਾ।
ਮੋਬਾਈਲ ਨੰਬਰ ਬੋਲਿਓ ਬਾਈ।
ਮੋਬਾਈਲ ਨੰਬਰ 99149 ਵੀਰੇ 04430।
ਠੀਕ ਹੈ।
ਹਾਂਜੀ।
ਪਹਿਲੇ ਨੰਬਰ ਤੇ ਕਿਹੜਾ ਸੂਆ ਬਾਈ?
ਇਹ ਵੀਰੇ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ ਵੀਰੇ।
ਸ਼ਾਰਟ ਚ ਤੋਰ ਕੇ ਤੁਹਾਨੂੰ ਆਪਾਂ ਇੱਕ ਨਗੀਨੀ ਦਿਖਾਵਾਂਗੇ, ਉਹ ਜਰਸੀ ਦਾ ਤੋਹਫਾ ਬਾਈ।
ਹਾਂਜੀ।
ਤੇ ਇਹ ਆਪਾਂ ਤੁਹਾਨੂੰ ਖੜੀਆਂ ਹੀ ਦਿਖਾਉਣੇ ਹੈਗੇ। ਕਿਹੜਾ ਸੂਆ, ਦੂਜਾ ਬਾਈ?
ਹਾਂਜੀ, ਤੀਜਾ ਵੀਰੇ।
ਤੀਜਾ।
ਹਾਂ।
ਤੀਜਾ ਸੂਆ, ਥਣ ਹਵਾਨੇ ਦੀ ਸਾਫ, ਬਾਲਟਲਾਂ ਫੁੱਲ ਪਈਆਂ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਰਿਕਾਰਡ ਵੀਰੇ 27-28 ਲੀਟਰ ਪਾਇਆ ਹੋਇਆ।
ਤੇ ਮੁੱਲ ਇਹਦਾ ਬਾਈ ਅੱਜ?
ਮੁੱਲ ਵੀਰੇ 1.30 ਹੈ ਜੀ ਇਹਦਾ।
1.30।
ਹਾਂਜੀ।
ਤੇ 2 ਨੰਬਰ ਤੇ ਬਾਈ?
2 ਨੰਬਰ ਤੇ ਵੀਰੇ ਇਹ ਹੈਗੀ ਦੂਜਾ ਸੂਆ। ਤੇ ਇਹ ਛੇ ਦੰਦ ਹੈਗੀ, ਦੰਦਾਂ ਦੀ।
ਮੂੰਹੋਂ ਛੇ ਦੰਦ ਰੀਜਨਲ ਬਾਈ ਕਹਿੰਦਾ।
ਹਾਂਜੀ।
ਕੁਆਲਿਟੀ ਇੱਕ ਨੰਬਰ, ਪਲੀਆਂ ਵਹਿੜਾਂ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਵੀਰੇ ਆਪੇ ਪਿੰਡੋਂ ਹੀ ਆਈ ਹੈ ਵੀ। ਇਹਦਾ 27-28 ਲੀਟਰ ਚੋਇਆ ਹੋਇਆ ਹੈਗਾ।
ਤੇ ਮੁੱਲ ਇਹਦਾ ਬਾਈ ਅੱਜ?
ਲੀਟਰ। ਇਹਦਾ ਵੀਰੇ ਮੁੱਲ ਹੈਗਾ 1.40।
ਠੀਕ ਆ।
ਹਾਂਜੀ।
ਤੇ 3 ਨੰਬਰ ਤੇ ਕਿਹੜਾ ਸੂਆ?
ਇਹ ਵੀ ਵੀਰੇ ਤੀਜਾ।
ਤੀਜਾ ਸੂਆ।
ਹਾਂਜੀ ਵੀਰੇ।
ਕੀ ਰਿਕਾਰਡ ਆ ਦੁੱਧ ਦਾ?
ਦੁੱਧ ਦਾ ਰਿਕਾਰਡ ਵੀਰੇ ਦੇ ਦੂਗੀ ਐਤਕੀ 27-28 ਲੀਟਰ।
ਮੁੱਲ ਇਹਦਾ ਫਿਰ ਅੱਜ?
ਮੁੱਲ ਵੀਰੇ ਇਹਦਾ 95।
95,000।
ਹਾਂਜੀ।
ਤੇ ਆ ਜਰਸੀ ਦਾ ਤੋਹਫਾ ਖੋਲ ਦੇ ਬਈ, ਦਿਖਾ ਦੇ। ਦੰਦੋਂ ਖੀਰੀ ਆ ਇਹ?
ਹਾਂਜੀ ਵੀਰੇ, ਦੰਦੋਂ ਖੀਰੀ।
ਦੰਦੋਂ ਖੀਰੀ ਬਾਈ ਰੀਜਨਲ ਬਾਈ ਕਹਿੰਦਾ, ਚਾਰ ਤੁਹਾਨੂੰ ਥਣ ਮਿਲ ਜਾਣਗੇ, ਕੋਈ ਫੋਰ ਸਾਂਗ ਨਹੀਂ। ਤੇ ਕੁਆਲਿਟੀ ਦੇਖੋ ਬੱਚੇ ਦੀ ਇੱਕ ਨੰਬਰ। ਸੋ ਤੋਰਾ ਆਪਾਂ ਇਹਦਾ ਚੈੱਕ ਕਰਵਾਨੇ ਕਿਉਂਕਿ ਬੱਚੇ ਦੀ ਕੁਆਲਿਟੀ, ਰੰਗ ਢੰਗ ਦਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਬਾਈ ਕੀ ਆ?
ਇਹਦਾ ਵੀਰੇ 85,000।
85,000?
ਹਾਂਜੀ ਵੀਰੇ।
ਠੀਕ ਆ, ਇਹਦਾ ਬਾਈ ਕਹਿੰਦਾ 85,000। ਬਾਕੀ ਚੰਗੇ ਸੋਹਣੇ ਢਾਂਚੇ ਦਾ ਬੱਚਾ ਬਾਈ, ਜਰਸੀ ਬਰੀਡ ਦਾ ਬੱਚਾ ਆ ਜਾਂਦਾ।
ਹਾਂਜੀ। ਕਿਉਂਕਿ ਇਹ ਥੋੜਾ ਰੱਸੇ ਦਾ ਕਰਦੀ ਆ ਵੀਰੇ, ਫਾਰਮ 'ਚ ਖੁੱਲੀ ਛੱਡੀ ਵੀ ਸੀ ਨਾ।
ਮੰਗ ਬਹੁਤ ਹੁੰਦੀ ਆ ਬਾਈ, ਜਰਸੀ ਬਰੀਡ ਮਿਲਦੀ ਬਹੁਤ ਘੱਟ ਆ। ਤੇ ਮੁੱਲ ਇਹਦਾ ਕਿੰਨਾ? 95 ਬਾਈ?
85 ਵੀਰੇ।
85।
ਹਾਂਜੀ।
85,000 ਰੁਪਏ ਬਾਈ ਕਹਿੰਦੇ ਇਹਦਾ ਮੁੱਲ ਆ ਬਾਈ। ਬਾਕੀ ਕਰ ਦਿਆਂਗੇ ਮਾਣ ਤਾਣ। ਲਾਸਟ ਤੇ ਬਾਈ?
ਲਾਸਟ ਤੇ ਵੀਰੇ ਪਲੂਣੀ ਆ ਵੀ, ਚਾਰ ਦੰਦ।
ਚਾਰ ਦੰਦ। ਤੇ ਅੱਜ ਇਹਦਾ ਮੁੱਲ ਬਾਈ?
ਮੁੱਲ ਵੀਰੇ ਇਹਦਾ 1.30 ਹੈ ਜੀ।
1,30,000 ਰੁਪਏ ਬਾਈ ਕਹਿੰਦੇ ਇਹਦਾ ਮੁੱਲ ਆ ਬਾਈ।
ਹਾਂਜੀ।
ਕਿਸੇ ਵੀ ਵੀਰ ਨੂੰ ਪਸੰਦ ਆਵੇ, ਕੋਈ ਵੀ ਨਾ ਕਰਿਓ ਕੰਟੈਕਟ। ਧੰਨਵਾਦ ਜੀ।